ਛੱਡ ਕੇ ਉਹ ਸਾਥ ਮਜ਼ਾ, ਛੱਡ ਕੇ ਉਹ ਸਾਥ ਮਜ਼ਾ, ਕਿਨਾਰੇ ਦਿਸਦੇ ਨਹੀਂ। ਜਿਨ੍ਹਾਂ ਨਾਲ ਬਹਾਰਾਂ ਪਿਆਰੇ ਦਿਸਦੇ ਨਹੀਂ। ਜਿਨ੍ਹਾਂ ਨਾਲ ਬਹਾਰਾਂ ਪਿਆਰੇ ਦਿਸਦੇ ਨਹੀਂ।
ਬਗੈਰ ਜਦੋਂ ਸਿਵਿਆਂ ਚ ਲਿਜਾਂਦੇ ਆ, ਕੋਈ ਨਾਲ ਹੁੰਦਾ? ਇਹ ਉਦੋਂ ਦੇ ਨਾਲ ਆ ਜ਼ਿੰਦਗੀ ਨੇ ਮੁੱਕ ਜਾਣਾ, ਫਿਰ ਬਾਬਾ ਦੀਨ ਦਿਆਲ ਜੀ ਮਹਾਰਾਜ ਖੜਨਗੇ ਆ। ਸੰਤ ਸਹਾਈ ਜੀ ਕੇ ਭਵਜਲ। ਮੁੱਕੀ ਰਾਤ ਸਵੇਰਾ ਚਿਰ ਆਇਆ ਏ। ਮੁੱਕੀ ਰਾਤ ਸਵੇਰਾ
ਚਿਰ ਆਇਆ ਏ। ਰਾਮਦਾਸ ਸਰਵਾ ਨੈਣ ਦੇਖੈ ਸਾਧ, ਦੇਖੈ ਸਾਧ, ਨੈਣ ਨਿਹਾਰਿਆ ਬਾਬਾ, ਨੈਣ ਨਿਹਾਰਿਆ ਬਾਬਾ। ਕੰਨ ਸੁਣਹੀ ਨਾਦ, ਕੰਨ ਸੁਣਹੀ ਨਾਦ, ਕਰਨ ਅੰਧਕਾਰਿਆ ਬਾਬਾ, ਕਰਨ ਅੰਧਕਾਰਿਆ ਬਾਬਾ। ਰਸਨਾ ਜਪੈ ਨਾ ਨਾਮ, ਰਸਨਾ ਜਪੈ ਨਾ ਨਾਮ, ਤਿਲ ਤਿਲ ਕਰ ਕਟੀਏ ਬਾਬਾ, ਤਿਲ ਤਿਲ ਕਰ ਕਟੀਏ ਬਾਬਾ। ਹਰ ਹਮ ਬਿਸਰੇ ਗੋਬਿੰਦ ਰਾਏ, ਜਬ ਬਿਸਰੇ ਗੋਬਿੰਦ ਰਾਏ, ਦਿਨੋਂ ਦਿਨ ਕਟੀਏ ਬਾਬਾ,
ਅੱਜ ਸਵਾਮੀ ਅਮਰਜੀਤ ਹਰੀ ਜੀ, ਜੋ ਕਿ ਕਾਫੀ ਸਮੇਂ ਤੋਂ ਇਸ ਡੇਰੇ ਦੇ ਅੰਦਰ ਸੇਵਾ ਕਰਦੇ ਰਹੇ ਹੈ।
ਜੀ।
2009, 9/4/2009 ਚ ਉਹਨਾਂ ਦਾ ਸਰੀਰ ਲੱਗਿਆ ਸੀ। ਉਹਨਾਂ ਦਾ ਸਾਲਾਨਾ ਬਰਸੀ ਇੱਥੇ ਮਨਾਈ ਜਾਂਦੀ ਹੈ।
ਜੀ।
ਅੱਜ ਉਹਦੇ ਭੋਗ ਪਾਏ ਗਏ।
ਜੀ।
ਅਖੰਡ ਪਾਠ ਰੱਖਿਆ ਗਿਆ ਹੈ, ਉਹਦੇ ਭੋਗ ਪਾਏ ਗਏ।
ਜੀ।
ਨਾਲੇ ਲੰਗਰ ਵਰਤਿਆ।
ਜੀ।
ਤੇ ਅੱਜ ਹੀ ਚੇਤ ਦਾ ਪਹਿਲਾ ਨਰਾਤਾ ਹੈ।
ਜੀ। ਜੀ ਬਾਬਾ ਜੀ।
ਬਾਕੀ ਪ੍ਰੋਗਰਾਮ ਕਾਉਂਕੇ ਕਲਾਂ ਪਿੰਡ ਵਿੱਚ ਰੱਖਿਆ ਜਾਊਗਾ।
ਜੀ।
ਅਸੀਂ ਉੱਥੇ ਚੱਲ ਰਹੇ ਹਾਂ, ਤੁਸੀਂ ਚੱਲੋ, ਬਾਕੀ ਦੇ ਉੱਥੇ ਕਰਾਂਗੇ ਕਿਰਪਾ।
ਤੇ ਬਾਬਾ ਜੀ, ਇੱਥੇ ਸਮਾਗਮ ਦੇ ਨਾਲ ਇਸ ਜਗ੍ਹਾ ਦੇ ਉੱਤੇ ਹੋਰ ਵੀ ਕੋਈ ਆਪਣੇ ਧਾਰਮਿਕ ਸਮਾਗਮ ਮਨਾਇਆ ਜਾਂਦਾ ਹੈ?
ਹਾਂਜੀ, 6 ਮਾਰਚ, 23 ਫੱਗਣ, 6 ਮਾਰਚ ਦੇਸੀ ਮਹੀਨਾ।
ਜੀ।
ਹਰੇਕ 6 ਮਾਰਚ ਨੂੰ ਹਰੇਕ ਸਾਲ ਮਨਾਇਆ ਜਾਂਦਾ ਹੈ। 1943 ਤੋਂ ਲੈ ਕੇ ਅੱਜ ਤੱਕ ਦੇਖ ਲਓ ਕਿੰਨੇ ਸਾਲ ਹੋ ਗਏ।
ਜੀ ਬਾਬਾ ਜੀ।
6 ਮਾਰਚ ਪੱਕਾ ਹੀ ਮਨਾਈ ਜਾਂਦੀ ਹੈ ਤੇ ਇੱਕ 9 ਅਪ੍ਰੈਲ ਹੋ ਗਈ ਹੈ ਹੁਣ ਅਮਰਜੀਤ ਹਰੀ ਬਰਸੀ। ਸਾਲਾਨਾ ਦੋ ਪਰਬ ਆਉਂਦੇ ਹੀ ਆਉਂਦੇ ਆ।
ਤੇ ਸਾਧ ਸੰਗਤ ਨੂੰ ਕੋਈ ਅਪੀਲ ਵਿੱਚ?
ਸਾਰੇ, ਮੈਂ ਅੱਗੇ ਵੀ ਅਪੀਲ ਕੀਤੀ ਸੀ ਸਾਰੀ ਸਾਧ ਸੰਗਤ ਨੂੰ।
ਜੀ।
ਦੇਖੋ, ਕਈ ਆਉਂਦੇ ਆ, ਕੋਈ ਵੀ ਅਗਰ ਕੋਈ ਕਿਸੇ ਨੇ ਪ੍ਰੋਗਰਾਮ ਕਰਵਾਉਣਾ ਹੈ, ਉਹ ਆਪਣਾ ਹੀ ਸਾਰਾ ਕੁਝ ਦੇਖਦੇ ਹੋਏ ਕਰਾਓ।
ਜੀ। ਜੀ।
ਇਹ ਨਾ ਹੋਵੇ ਜੇ ਕੋਈ ਪ੍ਰੋਗਰਾਮ ਕਰਾਉਣਾ ਹੈ, ਰਸੀਦ ਲਓ ਤੇ ਹਰੇਕ ਦੇ ਘਰੇ ਚਲੇ ਜਾਓ ਬਈ ਹਰੇਕ ਤੇ ਦਬਾਅ ਪਾਓ, ਤੂੰ ਇੰਨੀ ਸੇਵਾ ਕਰ, ਤੂੰ ਇੰਨੀ ਸੇਵਾ ਕਰ। ਜਾਂ ਤਾਂ ਜਿਹਦੀ ਜਿੰਨੀ ਸ਼ਰਧਾ ਉਨੀ ਲੈ ਕੇ ਆ ਜਾਓ।
ਜੀ ਬਾਬਾ ਜੀ।
ਜੇ ਅਗਰ ਤੇ ਕਿਸੇ ਤੇ ਪ੍ਰੈਸ਼ਰ ਬਣਾਉਂਦੇ ਹੋ, ਕਈ ਵਾਰੀ ਉਹਦੇ ਕੋਲੇ ਨਹੀਂ ਪੈਸੇ ਹੁੰਦੇ।
ਜੀ ਬਾਬਾ ਜੀ।
ਮੈਂ ਤਾਂ ਸਾਰਿਆਂ ਨੂੰ ਅਪੀਲ ਇਹ ਕਰੂੰਗਾ, ਘਰ ਘਰ ਜਾ ਕੇ ਇਹ ਕੰਮ ਬੰਦ ਕਰੋ।
ਜੀ ਬਾਬਾ।
ਤੇ ਜੋ ਜਿਹਦੀ ਸ਼ਰਧਾ ਹੈ, ਜਿੱਥੇ ਕੋਈ ਪ੍ਰੋਗਰਾਮ ਹੁੰਦਾ, ਉੱਥੇ ਆਪੇ ਪਹੁੰਚ ਜਾਂਦਾ ਹੈ।
ਜੀ ਬਾਬਾ ਜੀ।
ਗੁਰੂ ਸਾਹਿਬ ਤੋਂ ਉੱਤੇ ਕੋਈ ਚੀਜ਼ ਨਹੀਂ।
ਜੀ, ਬਿਲਕੁਲ ਜੀ।
ਅਸੀਂ ਗੁਰੂ ਸਾਹਿਬ ਵਾਸਤੇ ਕੀ ਮੰਗ ਸਕਦੇ ਹਾਂ? ਅਸੀਂ ਤਾਂ ਆਪ ਗੁਰੂ ਸਾਹਿਬ ਤੋਂ ਮੰਗਦੇ ਹਾਂ।
ਜੀ, ਜੀ, ਜੀ।
ਤੇ ਇਸ ਕਰਕੇ ਸਾਰੇ ਲੋਕਾਂ ਨੂੰ ਇਹੀ ਅਪੀਲ ਹੈ, ਕਦੇ ਵੀ ਕੋਈ ਵੀ ਸੇਵਾ ਚੱਲਦੀ ਹੈ, ਕਦੇ ਰਸੀਦ ਬੁੱਕ ਚੱਕ ਕੇ ਨਾ ਤੁਰਨ।
ਜੀ।
ਗੁਰੂ ਸਾਹਿਬ ਆਪਣਾ ਕੰਮ ਆਪ ਹੀ ਕਰਾ ਲੈਂਦੇ ਆ। ਇਹ ਤਾਂ ਇੱਕ ਬਹਾਨਾ ਹੈ ਸਾਡਾ, ਠੀਕ ਹੈ, ਪ੍ਰਧਾਨਗੀਆਂ ਲੈਣ ਵਾਸਤੇ ਹੋਰ ਅਸੀਂ ਰਸੀਦ ਬੁੱਕਾਂ ਚੱਕ ਲੈਂਦੇ ਹਾਂ।
ਜੀ ਬਾਬਾ।
ਸਾਨੂੰ ਨਹੀਂ ਜਾਣਾ ਚਾਹੀਦਾ।
ਜੀ ਬਾਬਾ।
ਤੇ ਇਸ ਕਰਕੇ ਇਹ ਗੁਰੂ ਸਾਹਿਬ ਦਾ ਕੰਮ ਗੁਰੂ ਸਾਹਿਬ ਨੇ ਆਪ ਹੀ ਕਰਾ ਲੈਣਾ, ਅਸੀਂ ਕੋਈ ਨਹੀਂ ਹੈ ਕਰਾਉਣ ਵਾਸਤੇ।
ਜੀ।
ਸਭ ਨੂੰ ਇਹੀ ਅਪੀਲ ਹੈ ਵੀ ਜਿਹਨੇ ਸੇਵਾ ਕਰਨੀ ਹੈ, ਤਨ ਮਨ ਧਨ ਨਾਲ ਆਪਣੇ ਆਪ ਜਾ ਕੇ ਆਪਣੇ ਹੱਥੀਂ ਆਪਣੇ ਪਿੰਡ ਦੇ ਅੰਦਰ ਜੋ ਸੇਵਾ ਚੱਲ ਰਹੀ ਹੈ, ਉੱਥੇ ਕਰੋ।
ਜੀ। ਜੀ ਬਾਬਾ ਜੀ।
ਜਿਹੜੇ ਆ ਰਸੀਦ ਬੁੱਕ ਲੈ ਕੇ ਆਉਂਦੇ ਆ, ਇਹ ਨਾ ਕਰੋ।
ਠੀਕ ਹੈ ਜੀ ਬਾਬਾ ਜੀ, ਧੰਨਵਾਦ ਜੀ।
ਓਮ ਵਾਹਿਗੁਰੂ, ਓਮ ਵਾਹਿਗੁਰੂ, ਓਮ ਵਾਹਿਗੁਰੂ।
ਸੰਤਾਂ ਕੇ ਕਾਰਜ ਆਏ ਖਲੋਇਆ, ਸਭ ਕੰਮ ਕਰਾਵਣ ਆਇਆ ਰਾਮ। ਅੱਜ ਸਵਾਮੀ ਅਮਰਜੀਤ ਹਰੀ ਜੀ ਦੀ ਬਰਸੀ ਬੜੀ ਸਰਧਾ ਨਾਲ ਮਨਾਈ ਗਈ ਹੈ। ਕਈ ਦਿਨਾਂ ਤੋਂ ਅਖੰਡ ਪਾਠ ਚੱਲ ਰਹੇ ਸੀ। ਉਪਰੰਤ ਕੀਰਤਨ ਹੋਇਆ, ਅਰਦਾਸ ਹੋਈ, ਭੋਗ ਪਏ। ਸਭ ਤੋਂ ਵਧੀਆ ਗੱਲ ਹੈ ਜਿਹੜੀ ਲੰਗਰ ਦਾ ਪ੍ਰਬੰਧ ਬੜੇ ਸੁਚੱਜੇ ਢੰਗ ਨਾਲ, ਚਾਹ ਪਕੌੜੇ, ਜਲੇਬੀਆਂ ਤੇ ਹੋਰ ਵੀ ਕਈ ਤਰ੍ਹਾਂ ਦੇ ਫਲ ਫਰੂਟ ਜੋ ਸੰਗਤਾਂ ਨੂੰ ਵਰਤਾਏ ਗਏ ਆ। ਭੁੱਖਿਆਂ ਨੇ ਲੰਗਰ ਛਕਿਆ, ਕਿਉਂਕਿ ਜਿਹਦੇ ਪੇਟ ਵਿੱਚ ਅਨਾਜ ਜਾਂਦਾ, ਸਭ ਤੋਂ ਵੱਡੀ ਭੁੱਖ ਹੈ ਇੱਥੇ। ਭੁੱਖ ਜਦੋਂ ਕਿਸੇ ਦੀ ਤ੍ਰਿਪਤ ਹੁੰਦੀ ਹੈ ਤਾਂ ਸਮਝੋ ਕਿ ਉਹਨੂੰ ਰੱਬ ਉੱਥੇ ਹੀ ਮਿਲ ਗਿਆ। ਸੋ ਮੈਂ ਸੰਤ ਅਮਰਜੀਤ ਜੀ ਦੀ ਗੱਲ ਕਰ ਰਿਹਾ ਸੀ, ਉਹਨਾਂ ਦੇ ਵਰੋਸਾਏ ਹੋਏ ਸੰਤ ਭਗਵਾਨ ਜੀ ਜੋ ਇੱਥੇ ਗੱਦੀ ਨਸ਼ੀਨ ਨੇ, ਇਹਨਾਂ ਨੇ ਬੜੇ ਸਮਾਜ ਸੇਵੀ ਕੰਮ ਕਰ ਰਹੇ ਆ। ਜਿਵੇਂ ਹੌਸਪੀਟਲ, ਚੈਰੀਟੇਬਲ ਹੌਸਪੀਟਲ ਹੈ ਇੱਥੇ, ਤੇ ਕਈ ਵਾਰ, ਵਾਰ-ਵਾਰ, ਕਈ ਵਾਰ ਨਹੀਂ, ਇੱਥੇ ਸਮਾਗਮ ਹੁੰਦੇ ਆ ਗਰੀਬਾਂ ਦੀ, ਨਿਆਸਰਿਆਂ ਦੀ, ਭੁੱਖਿਆਂ ਲਈ ਲੰਗਰ, ਸੰਗਤਾਂ ਲਈ ਬਹੁਤ ਵੱਡੇ ਪ੍ਰੋਗਰਾਮ, ਬਹੁਤ ਹੀ ਜ਼ਿਆਦਾ ਦੇਣ ਆ। ਇਸ ਤੋਂ ਬਾਅਦ ਇੱਥੇ ਭੋਗ ਪੈਣ ਤੋਂ ਉਪਰੰਤ, ਇਹ ਤੋਂ ਬਾਅਦ ਕਾਉਂਕੇ ਜਾਇਆ ਜਾਣਾ, ਸੰਗਤਾਂ ਉੱਥੇ ਨੂੰ ਪਧਾਰ ਗਈਆਂ, ਕਿਉਂਕਿ ਹੁਣ ਇਹਦੇ ਨਾਲ ਹੀ ਉੱਥੇ ਦੀਨ ਦਿਆਲ ਜੀ ਦੇ ਸਮਾਗਮ ਨੇ। ਤਾਂ ਮੈਂ ਬੇਨਤੀ ਇੱਥੋਂ ਹੀ ਕਰਾਂ ਕਿ ਹੁਣ ਉੱਥੇ ਪ੍ਰੋਗਰਾਮ ਸ਼ੁਰੂ ਹੋ ਗਏ ਆ, 3-4 ਵਜੇ ਤੱਕ ਉੱਥੇ ਰਹਿਣਗੇ, ਉੱਥੇ ਪਹੁੰਚਣ ਦੀ ਸਾਰੇ ਕਿਰਪਾਲਤਾ ਕਰੋ। ਨਾਲ ਦੀ ਨਾਲ ਹੀ ਮੈਂ ਧੰਨਵਾਦੀ ਹਾਂ ਇੱਥੋਂ ਦੀਆਂ ਸੰਗਤਾਂ ਦਾ, ਇੱਥੋਂ ਦੇ ਪ੍ਰਬੰਧਕਾਂ ਦਾ, ਮਹਾਰਾਜ ਸੰਤਾਂ ਦਾ, ਜਿਨ੍ਹਾਂ ਦੀ ਦਇਆ ਸਦਕਾ ਮੈਂ ਵੀ 10-12 ਸਾਲ ਤੋਂ ਇਹਨਾਂ ਦੇ ਨਾਲ ਜੁੜਿਆ ਹੋਇਆ, ਕਿਉਂਕਿ ਮੈਨੂੰ ਇਹਨਾਂ ਦੇ ਜੋ ਸਮਾਜਿਕ ਕੰਮ ਆ, ਉਹ ਬਹੁਤ ਹੀ ਚੰਗੇ ਲੱਗਦੇ ਆ। ਹਰ ਬੰਦੇ ਦੀ ਲੋੜ ਵਾਲੇ ਦੀ ਲੋੜ ਪੂਰੀ ਕਰਦੇ ਆ, ਇਸ ਤੋਂ ਵੱਡੀ ਕੋਈ ਗੱਲ ਨਹੀਂ ਹੋ ਸਕਦੀ। ਧਾਰਮਿਕ ਕੰਮਾਂ ਦੇ ਨਾਲ ਨਾਲ ਸਮਾਜਿਕ ਕੰਮ ਵੀ ਇਹਨਾਂ ਦੇ ਬਹੁਤ ਅਗਲੀ ਕਤਾਰ ਵਿੱਚ ਹੈ। ਸੋ ਮੈਂ ਤੁਹਾਡੇ ਚੈਨਲ ਦਾ, news no1 punjab ਦਾ, ਵਿਰਕ ਸਾਹਿਬ, ਗਿੱਲ ਸਾਹਿਬ, ਜੋ ਤੁਸੀਂ ਮੇਰੀ ਆਵਾਜ਼ ਨੂੰ ਔਰ ਮਹਾਂਪੁਰਸ਼ਾਂ ਦੀ ਆਵਾਜ਼ ਨੂੰ ਔਰ ਇਸ ਸਮਾਗਮ ਨੂੰ ਲੋਕਾਂ ਤੱਕ ਪਹੁੰਚਾ ਰਹੇ ਹੋ, ਮੈਂ ਤੁਹਾਡਾ ਤੇ ਸਰੋਤਿਆਂ ਦਾ ਤੇ ਸਾਰੀ ਸੰਗਤ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।